ਔਰ ਤੁਸੀਂ ਜਾਣਦੇ ਹੋ ਕਿ ਸਮੇਂ-ਸਮੇਂ ਤੇ ਅਸੀਂ ਰੇਸ਼ਮ ਕੀਟ ਪਾਲਣਾ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਜੋ ਸੈਮੀਨਾਰ ਜਾਂ ਟ੍ਰੇਨਿੰਗ ਪ੍ਰੋਗਰਾਮਸ ਕਰਦੇ ਰਹਿੰਦੇ ਹਾਂ, ਤਾਂ ਕਿ ਵੱਧ ਤੋਂ ਵੱਧ ਕਿਸਾਨ ਭੈਣ ਭਰਾਵਾਂ ਨੂੰ ਇਸ ਕਿੱਤੇ ਦੇ ਨਾਲ ਜੋੜਿਆ ਜਾ ਸਕੇ। ਇਸੇ ਹੀ ਲੜੀ ਨੂੰ ਅੱਗੇ ਤੋਰਦੇ ਹੋਏ ਸੈਂਟਰਲ ਸਿਲਕ ਬੋਰਡ ਦੇ ਵੱਲੋਂ ਮੇਰਾ ਰੇਸ਼ਮ ਮੇਰਾ ਅਭਿਮਾਨ ਇਹ ਇੱਕ ਪ੍ਰੋਗਰਾਮ ਹੈ ਜੋ ਸ਼ੁਰੂ ਕੀਤਾ ਗਿਆ।
ਅੱਜ ਸਰਕਾਰੀ ਸੈਰੀਕਲਚਰ ਫਾਰਮ ਮੁਕੇਰੀਆਂ (ਤੂਤਾਂ ਵਾਲਾ ਬਾਗ) ਵਿਖੇ ਰੇਸ਼ਮ ਉਤਪਾਦਨ ਟੈਕਨੋਲੋਜੀ ਟਰਾਂਸਫਰ ਮੁਹਿੰਮ ਅਧੀਨ ਮੇਰਾ ਰੇਸ਼ਮ ਮੇਰਾ ਅਭਿਮਾਨ ਸੰਬੰਧੀ ਕਿਸਾਨਾਂ ਲਈ ਟ੍ਰੇਨਿੰਗ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਹ ਪ੍ਰੋਗਰਾਮ ਡਾ. ਬਲਵਿੰਦਰ ਸਿੰਘ ਸੈਰੀਕਲਚਰ ਅਫ਼ਸਰ ਮੁਕੇਰੀਆਂ ਅਤੇ ਡਾ. ਅਲੌਕ ਸਿੰਘ scientist B Central Silk Technology Research Institute Jammu ਦੀ ਪ੍ਰਧਾਨਗੀ ਹੇਠ ਹੋਇਆ। ਇਸ ਪ੍ਰੋਗਰਾਮ ਦੌਰਾਨ ਉਨ੍ਹਾਂ ਦੱਸਿਆ ਕਿ ਇਸ ਪ੍ਰੋਗਰਾਮ ਦਾ ਮੁੱਖ ਆਦੇਸ਼ ਕਿਸਾਨਾਂ ਨੂੰ ਰੇਸ਼ਮ ਉਤਪਾਦਨ ਦੀਆਂ ਨਵੀਆਂ ਤਕਨੀਕਾਂ, ਕਾਕੂਨ ਉਤਪਾਦਨ, ਪ੍ਰੋਸੈਸਿੰਗ ਅਤੇ ਮਾਰਕੀਟਿੰਗ ਬਾਰੇ ਜਾਣਕਾਰੀ ਪ੍ਰਦਾਨ ਕਰਨਾ ਅਤੇ ਰੇਸ਼ਮ ਉਦਯੋਗ ਤੋਂ ਨਵੇਂ ਰੁਜ਼ਗਾਰ ਦੇ ਮੌਕੇ ਵਧਾਉਣਾ ਸੰਬੰਧੀ ਜਾਣੂ ਕਰਵਾਉਣਾ ਸੀ। ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਡਾ. ਬਲਵਿੰਦਰ ਸਿੰਘ ਸੈਰੀਕਲਚਰ ਅਫ਼ਸਰ ਮੁਕੇਰੀਆਂ (ਹੁਸ਼ਿਆਰਪੁਰ) ਨੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਵਿਗਿਆਨੀਆਂ ਅਤੇ ਕਿਸਾਨ ਵੀਰਾਂ ਦਾ ਸਵਾਗਤ ਕਰਦਿਆਂ ਵਿਭਾਗ ਵਿੱਚ ਚਲਦੀਆਂ ਗਤੀਵਿਧੀਆਂ ਤੋਂ ਜਾਣੂ ਕਰਵਾਉਣਾ ਅਤੇ ਕੇਂਦਰ ਰੇਸ਼ਮ ਬੋਰਡ ਅਤੇ ਸੈਰੀਕਲਚਰ ਵਿੰਗ ਬਾਗਬਾਨੀ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਸਿਲਕ ਸਕੀਮ ਅਧੀਨ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਸੰਬੰਧੀ ਜਾਣਕਾਰੀ ਦਿੱਤੀ। ਇਸ ਦੌਰਾਨ ਡਾ. ਅਲੋਕ ਨੇ ਮੇਰਾ ਰੇਸ਼ਮ ਮੇਰਾ ਅਭਿਮਾਨ ਮਿਸ਼ਨ ਸੰਬੰਧੀ ਕਿਸਾਨਾਂ ਨੂੰ ਜਾਣੂ ਕਰਵਾਇਆ ਕਿ ਕਿਸ ਤਰ੍ਹਾਂ ਕਿਸਾਨ ਸੈਰੀਕਲਚਰ ਦਾ ਕੰਮ ਸ਼ੁਰੂ ਕਰਕੇ ਆਪਣੇ ਇਨਕਮ ਵਿੱਚ ਵਾਧਾ ਕਰ ਸਕਦੇ ਹਨ ਤੇ ਘੱਟ ਲਾਗਤ ਤੇ ਵਧੇਰੇ ਮੁਨਾਫ਼ਾ, ਔਰਤਾਂ ਲਈ ਘਰ ਆਧਾਰ ਤੇ ਰੁਜ਼ਗਾਰ ਤੇ ਅਨੁਕੂਲ ਵਾਤਾਵਰਣ ਸੰਬੰਧੀ ਜਾਣਕਾਰੀ ਦਿੱਤੀ। ਉਨ੍ਹਾਂ ਕਿਸਾਨਾਂ ਨੂੰ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਸ਼ਹਿਤੂਤ ਦੇ ਪੌਦੇ ਦੀ ਜਾਣਕਾਰੀ, ਰੇਸ਼ਮ ਦੇ ਕੀੜੇ ਪਾਲਣ ਦੀ ਸਿਖਲਾਈ, ਆਧੁਨਿਕ ਰੀਲਿੰਗ ਤਕਨੀਕਾਂ, ਮਾਰਕੀਟ ਲਿੰਕ ਅਤੇ ਸਵੈ ਰੁਜ਼ਗਾਰ ਲਈ ਮਾਰਗਦਰਸ਼ਨ ਸੰਬੰਧੀ ਜਾਣਕਾਰੀ ਸਾਂਝ ਕੀਤੀ। ਇਸ ਪ੍ਰੋਗਰਾਮ ਦੌਰਾਨ ਸ਼੍ਰੀ ਮਦਨ ਲਾਲ SDA Jammu ਵੱਲੋਂ ਵੀ ਕਿਸਾਨਾਂ ਨੂੰ ਰੇਸ਼ਮ ਕੀਟ ਪਾਲਣਾ ਸੰਬੰਧੀ ਤਕਨੀਕੀ ਜਾਣਕਾਰੀ ਦਿੱਤੀ। ਇਸ ਪ੍ਰੋਗਰਾਮ ਦੌਰਾਨ ਸ਼੍ਰੀਮਤੀ ਸ਼ਿਵਾਨੀ ਸੰਘਤੀ, ਇੰਚਾਰਜ ਸਰਕਾਰੀ ਸੈਰੀਕਲਚਰ ਫਾਰਮ ਮੁਕੇਰੀਆਂ ਨੇ ਸਤੰਬਰ ਮਹੀਨੇ ਦੌਰਾਨ ਕੀਤੀ ਜਾਣ ਵਾਲੀ ਆਟਮ 2025 ਕਰਾਪ ਸੰਬੰਧੀ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਅਤੇ ਅਪਣਾਈਆਂ ਜਾਣ ਵਾਲੀਆਂ ਤਕਨੀਕਾਂ ਸੰਬੰਧੀ ਕਿਸਾਨਾਂ ਨੂੰ ਜਾਣੂ ਕਰਵਾਇਆ ਅਤੇ ਅਖੀਰ ਵਿੱਚ ਸ਼੍ਰੀਮਤੀ ਰਮਨਦੀਪ ਕੌਰ SPO Mukerian ਨੇ ਵਿਗਿਆਨੀਆਂ ਅਤੇ ਸਮੂਹ ਕਿਸਾਨਾਂ ਦਾ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਪਹੁੰਚਣ ਤੇ ਧੰਨਵਾਦ ਕੀਤਾ। ਇਸ ਟ੍ਰੇਨਿੰਗ ਪ੍ਰੋਗਰਾਮ ਵਿੱਚ ਸਰਸਵਤੀ।
ਮੇਰਾ ਰੇਸ਼ਮ ਮੇਰਾ ਅਭਿਮਾਨ। ਮੇਰਾ ਰੇਸ਼ਮ ਮੇਰਾ ਅਭਿਮਾਨ। ਮੇਰਾ ਰੇਸ਼ਮ ਮੇਰਾ ਅਭਿਮਾਨ। ਮੇਰਾ ਰੇਸ਼ਮ ਮੇਰਾ ਅਭਿਮਾਨ।
ਹਾਂਜੀ ਸਰ, ਕੀ ਨਾਮ ਆਪਣਾ?
नमस्कार, मेरा नाम आलोक सिंह है, साइंटिस्ट बी, केंद्रीय रेशम बोर्ड से आए हैं हम यहाँ जम्मू में। जम्मू बेसिकली हमें पंजाब में दो डिस्ट्रिक्ट, दो ज़िलों को नामित किया गया था। मेरा रेशम मेरा अभिमान, ये एक कैंपेन है जो भारत सरकार द्वारा लॉन्च कर रहे हैं पूरे इंडिया में, पूरे भारत में हर 120 ज़िलों में हमने ये कैंपेन लॉन्च किया है, जिसमें पंजाब से दो डिस्ट्रिक्ट लिए, एक सुजानपुर, एक डिस्ट्रिक्ट Hoshiarpur. Hoshiarpur में आज हम पहला प्रोग्राम अपना स्टार्ट करने जा रहे हैं जो कि मेरा रेशम मेरा अभिमान के अंतर्गत करेंगे। इसमें हम सारे किसानों भाइयों को उनकी स्कीम्स अवेयरनेस कराना चाहते हैं, उनको स्कीम्स के बारे में बताना चाहते हैं। एक फार्मर्स ट्रेनिंग प्रोग्राम भी कराते हैं जिसमें हम किसानों को ये जितनी भी नई टेक्नोलॉजी है जिसको हम अपने अगर किसान उसको यूज़ करे तो कैसे वो कुकून की क्वालिटी, कुकून खुट्टी की गुणवत्ता में इम्प्रूवमेंट ला सकता है, उसकी प्रोडक्शन में इम्प्रूवमेंट ला सकता है। और जितनी भी टेक्नोलॉजी डेवलप की जाती हैं केंद्रीय रेशम बोर्ड द्वारा, वो किसानों तक कैसे आसानी से पहुंच सके, इसके बारे में हम उनको जागरूक करना चाहते हैं, ताकि ज़्यादा से ज़्यादा किसान जो है वो सेरिकल्चर इंडस्ट्री में जुड़ें, क्योंकि वो एक ऐसा सेरिकल्चर इंडस्ट्री एक ऐसा है जो कि एक स्वरोजगार क्रिएट करता है किसानों के लिए। इसमें आगे और भी ज़्यादा इनकम प्राप्त करने की ज़्यादा संभावना है। जैसे कि अगर हम बात करें कि जो खुट्टी ये बना के अभी बेच रहे हैं, वो चाहे तो उसी से धागा निकाल सकते हैं, धागे से कपड़ा बना सकते हैं। जो अभी नई पीढ़ी आ रही है वो इससे आके जुड़ सकती है, ताकि वो स्वरोजगार का एक अपॉर्चुनिटी क्रिएट हो, ताकि लोगों को जो बेरोजगार हैं, जो लोग अभी रोजगार के लिए भटक रहे हैं, वो प्रॉब्लम रिजॉल्व हो जाए। धन्यवाद।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਜੀ?
ਮੈਂ ਕਿਸ਼ਨ ਚੰਦ, ਸਨ ਆਫ ਸ਼੍ਰੀ ਅਰਜਨ ਦਾਸ, ਪਿੰਡ ਨਿੱਕੂ ਚੱਕ। ਮੈਂ ਕਾਫੀ 7-8 ਸਾਲਾਂ ਤੋਂ ਇਸ ਰੇਸ਼ਮ ਕੀਟ ਪਾਲਣ ਨਾਲ ਜੁੜਿਆ ਅਤੇ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਔਰ ਵਧੀਆ ਵਧੀਆ ਟੈਕਨੀਕਲ ਸੁਵਿਧਾਵਾਂ ਦੇ ਰਹੀ ਹੈ। ਇਹਦੇ ਨਾਲ ਕੀਟ ਪਾਲਣ ਦਾ ਹੋਰ ਵੀ ਫਾਇਦਾ ਹੋ ਰਿਹਾ ਹੈ। ਇਸ ਕਰਕੇ ਸਰਕਾਰ ਹੋਰ ਵੀ ਉਪਰਾਲੇ ਕਰੇ ਤਾਂ ਕਿ ਗਰੀਬਾਂ ਦੀ ਭਲਾਈ ਹੋ ਸਕੇ। 20 ਕਿਲੋ ਦੇ ਕਰੀਬ ਕੱਢਿਆ।
ਹਾਂਜੀ ਜੀ।
ਹਾਂਜੀ, ਮੈਂ ਸਰਸਤੀ ਦਾਸ, ਪਿੰਡ ਨਿੱਕੂ ਚੱਕ, ਮੁਕੇਰੀਆਂ। ਕਾਫੀ ਚਿਰਾਂ ਤੋਂ ਕੰਮ ਕਰ ਰਿਹਾ, 40 ਸਾਲ ਹੋ ਗਏ, ਅਤੇ ਕਾਫੀ ਮਦਦ ਕਰਦੀ ਗੌਰਮੈਂਟ ਅਤੇ ਇੱਦਾਂ ਕਰਦੀ ਰਹੇ ਤਾਂ ਗਰੀਬਾਂ ਦਾ ਮਾੜਾ ਮੋਟਾ ਕੰਮ ਚੱਲੇਗਾ। ਅਤੇ ਬਾਕੀ ਅਫਸਰ ਹੈ, ਤੀਏ ਦਿਨ ਗੇੜਾ ਮਾਰਦੇ ਆ, ਦੇਖਦੇ ਕੀੜਾ ਕਿੱਦਾਂ ਦਾ, ਕਿੱਦਾਂ ਬਿਮਾਰੀ ਤਾਂ ਨਹੀਂ ਕੋਈ, ਕਿੱਦਾਂ ਨਹੀਂ। ਬਹੁਤ ਚੰਗੇ ਅਫਸਰ ਹੈ। ਅਤੇ ਮੇਰਾ 78 ਕਿਲੋ ਐਤਕੀ ਕਕੂਨ ਹੋਇਆ।